ਹਾਂਜੀ ਗੁਰਮੁਖ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ।
ਤਨਵੀਰ, ਤੁਹਾਨੂੰ ਤੇ ਰੇਡੀਓ ਤਨਵੀਰ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ
ਤੇ ਗੁਰਮੁਖ ਜੀ, ਅੱਜ ਆਪਾਂ ਖਬਰਾਂ ਬਾਰੇ ਬਹੁਤ ਗੱਲਾਂ ਬਾਤਾਂ ਕਰਨੀਆਂ ਨੇ। ਮੈਨੂੰ ਲੱਗਦਾ ਵੀਕ ਦੇ ਵਿੱਚ ਅੱਧੀਆਂ ਖਬਰਾਂ ਤਾਂ ਰਹਿ ਹੀ ਜਾਂਦੀਆਂ ਨੇ ਵੀਕਐਂਡ ਕਰਕੇ, ਹਨਾ, ਵੀਕਐਂਡ ਦੇ ਪ੍ਰੋਗਰਾਮ ਦੇ ਕਰਕੇ।
ਜੀ ਬਿਲਕੁਲ ਬਿਲਕੁਲ, ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅਹਿਮ ਖਬਰਾਂ ਜਿਹੜੀਆਂ ਨੇ ਆਪਣੇ ਰੇਡੀਓ ਤੋਂ ਜ਼ਰੂਰ ਸਰੋਤਿਆਂ ਤੱਕ ਪਹੁੰਚਾਈਏ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਵੈਦਰ ਵੀ ਜਿਹੜਾ ਟਰਨ ਲੈ ਰਿਹਾ ਜੀ, ਮੈਂ ਹੁਣ ਬਾਹਰੋਂ ਹੀ ਆਇਆ ਸੀ ਤੇ ਕਾਫੀ ਠੰਡਾ ਵੈਦਰ ਆ ਹੁਣ, ਤੇ ਸਾਰਿਆਂ ਨੂੰ ਬਚ ਬਚਾ ਕੇ ਚੱਲਣ ਦੀ ਲੋੜ ਹੈ।
ਬਿਲਕੁਲ ਜੀ, ਅੱਜ ਬਹੁਤ ਠੰਡ ਹੈਗੀ ਹੈ। ਹਾਂਜੀ, ਸੋ ਬਿਲਕੁਲ ਜੀ, ਖਬਰਾਂ ਵੱਲ ਅਸੀਂ ਗੱਲਬਾਤ ਕਰਦੇ ਹਾਂ। ਅੰਤਰਰਾਸ਼ਟਰੀ ਖਬਰਾਂ, APEC ਸੰਮੇਲਨ 'ਚ ਅਮਰੀਕਾ ਅਤੇ ਚੀਨ ਦੇ ਰਾਸ਼ਟਰਪਤੀ ਦੀ ਮੀਟਿੰਗ, ਪ੍ਰਧਾਨ ਮੰਤਰੀ Trudeau ਵੀ ਪੁੱਜੇ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ
ਜੀ ਬਿਲਕੁਲ, ਏਸ਼ੀਆ ਪੈਸੀਫਿਕ ਇਕਨੋਮਿਕਸ ਕਾਰਪੋਰੇਸ਼ਨ ਸੰਮੇਲਨ ਦੀ ਮੀਟਿੰਗ ਸੀ ਜੀ peru ਦੇਸ਼ ਦੇ ਲੀਮਾ ਸ਼ਹਿਰ ਦੇ ਵਿੱਚ, ਜਿੱਥੇ ਵੱਖ-ਵੱਖ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਪੁੱਜੇ ਸੀਗੇ।
ਹਾਂਜੀ
ਇਹਦੇ ਦਰਮਿਆਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਸਟਿਨ Trudeau ਹੁਣ ਵੀ ਉੱਥੇ ਪੁੱਜੇ ਸੀਗੇ ਜੀ। ਇਸ ਮੀਟਿੰਗ ਨੂੰ ਕਾਫੀ ਅਹਿਮ ਦੇਖਿਆ ਜਾ ਰਿਹਾ ਸੀ ਇਸ ਕਰਕੇ ਕਿ ਜਦੋਂ ਤੋਂ ਦੁਬਾਰਾ ਹੁਣ ਅਪਾਇੰਟਮੈਂਟ ਹੋਈ ਆ, ਭਾਵ ਜਿਹੜੀ ਚੋਣ ਹੋਈ ਆ ਪ੍ਰੈਜ਼ੀਡੈਂਟਸ਼ਿਪ ਦੀ ਅਮਰੀਕਾ ਦੇ ਵਿੱਚ, ਤੇ ਡੋਨਾਲਡ ਟਰੰਪ ਜਿਹੜੇ ਆ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ ਆ, ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ, ਜਸਟ ਆਪਣੀ ਟੀਮ ਤਿਆਰ ਕਰ ਰਿਹਾ। ਉਹਨਾਂ ਹਾਲਤਾਂ ਦੇ ਵਿੱਚ ਇਸ ਮੀਟਿੰਗ ਨੂੰ ਬੜਾ ਅਹਿਮ ਦੇਖਿਆ ਜਾ ਰਿਹਾ ਸੀ ਕਿ ਵੱਖ-ਵੱਖ ਦੇਸ਼ਾਂ ਦਾ ਨਜ਼ਰ ਕੈਨੇਡਾ ਦੇ ਉੱਪਰ ਲੱਗੀ ਹੋਈ ਸੀ ਕਿ ਕੈਨੇਡਾ ਇੱਕ ਜਿਹੜਾ ਵੱਡਾ ਅਲਾਈ ਹੈਗਾ, ਬਿਜ਼ਨਸ ਅਲਾਈ ਆ, ਗੁਆਂਢੀ ਮੁਲਕ ਹੈ ਵਰਲਡ ਪਾਵਰ ਦਾ। ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਦੂਜੇ ਦੇਸ਼ ਹੈਗੇ ਸੀਗੇ, ਹੁਣ ਲਗਭਗ ਕੈਨੇਡਾ ਦੇ ਪ੍ਰਧਾਨ ਮੰਤਰੀ ਇਸ ਦਰਮ ਦੇ ਵਿੱਚ ਇਹ ਦੇਖ ਰਹੇ ਸੀ ਕਿ ਉਹਨਾਂ ਦਾ ਰੋਲ ਕੀ ਰਹੂਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਦਰਮਿਆਨ ਹੁਣ ਜਦੋਂ ਪ੍ਰਧਾਨ ਮੰਤਰੀ ਜਸਟਿਨ Trudeau ਹੁਣੀ ਉੱਥੇ ਪੁੱਜੇ ਤਾਂ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਜਦੋਂ ਹੁਣ ਰਾਸ਼ਟਰਪਤੀ ਜਿਹੜੇ ਡੋਨਾਲਡ ਟਰੰਪ ਨੇ ਆਪਣਾ ਅਹੁਦਾ ਸੰਭਾਲਣਗੇ ਤਾਂ ਉਸ ਤੋਂ ਬਾਅਦ ਸਾਰੇ ਦੇਸ਼ਾਂ ਨੂੰ ਰਲ ਮਿਲ ਕੇ ਉਹਨਾਂ ਦੇ ਨਾਲ ਸਹਿਯੋਗ ਕਰਕੇ ਵਰਲਡ ਭਰ ਦੇ ਵਿੱਚ ਆਪਸੀ ਕੋਆਪਰੇਸ਼ਨ ਦੇ ਨਾਲ ਜਿਹੜੀ ਬੈਟਰ ਇਕਨੋਮੀ ਆ ਉਹਦੀ ਗੱਲਬਾਤ ਕਰਨੀ ਚਾਹੀਦੀ ਆ। ਹਾਲਾਂਕਿ ਦੇਸ਼ਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀ ਓਵਰ ਪ੍ਰੋਟੈਕਟਿਵ ਨੀਤੀ ਹੈਗੀ ਆ ਡੋਨਾਲਡ ਟਰੰਪ ਹੋਣਾ ਦੀ, ਭਾਵ ਹੈ ਕਿ ਉਹਨਾਂ ਟੈਰਿਫ ਉਹਨਾਂ 60% ਬਹੁਤ ਸਾਰੇ ਦੇਸ਼ਾਂ ਦੇ ਲਾਉਣ ਦੀ ਗੱਲਬਾਤ ਕੀਤੀ ਆ। ਇਹਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਜਸਟਿਨ Trudeau ਹੋਣਾ ਨੇ ਕਹੀ ਹੈ ਕਿ ਜਿਹੜੀ ਕੰਸੈਂਟ ਹੈ ਆਪਸੀ ਦੇਸ਼ਾਂ ਦੀ ਉਹ ਵੀ ਬਹੁਤ ਜ਼ਰੂਰੀ ਆ। ਤੇ ਇਹਦੇ ਦਰਮਿਆਨ ਮੀਟਿੰਗ ਹੋਈ ਆ ਜੀ, ਜਿਹੜੀ ਜੀ ਜਿਨਪਿੰਗ ਚਾਈਨਾ ਦੇ ਪ੍ਰੈਜ਼ੀਡੈਂਟ ਹੈਗੇ ਆ ਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਹੈਗੇ ਆ ਅਮਰੀਕਾ ਦੇ ਜੋ ਬਾਈਡਨ, ਉਹਨਾਂ ਦੇ ਦਰਮਿਆਨ ਮੀਟਿੰਗ ਹੋਈ ਆ।
ਹਾਂਜੀ
ਤੇ ਇਸ ਮੀਟਿੰਗ ਨੂੰ ਵੀ ਬੜਾ ਅਹਿਮ ਦੇਖਿਆ ਜਾ ਰਿਹਾ ਤਨਵੀਰ ਕਿ ਜਿਹਦੇ ਵਿੱਚ ਸੰਕੇਤ ਦਿੱਤੇ ਆ ਚਾਈਨਾ ਦੇ ਪ੍ਰੈਜ਼ੀਡੈਂਟ ਜੀ ਜਿਨਪਿੰਗ ਹੋਣਾ ਨੇ ਕਿ ਉਹ ਨਵੇਂ ਜਿਹੜੇ ਪ੍ਰੈਜ਼ੀਡੈਂਟ ਹੈਗੇ ਡੋਨਾਲਡ ਟਰੰਪ ਉਹਨਾਂ ਨਾਲ ਰਲ ਕੇ ਚੱਲਣਗੇ, ਇਕਨੋਮੀ ਜਿਹੜੀ ਗੱਲਬਾਤ ਹੈਗੀ ਆ ਰਲ ਕੇ ਚੱਲਣਗੇ।
ਹੂੰ
ਹਾਲਾਂਕਿ 60% ਟੈਰਿਫ ਲਾਉਣ ਤੋਂ ਬਾਅਦ ਥੋੜ੍ਹੀ ਟੈਨਸ਼ਨ ਸ਼ੁਰੂ ਤੋਂ ਹੀ ਪੈਦਾ ਹੋ ਗਈਆਂ ਨੇ ਤੇ ਵਰਲਡ ਭਰ ਦੇ ਵਿੱਚ ਜਿਹੜੀ ਇਕਨੋਮੀ ਜਿਹੜੀ ਟੈਨਸ਼ਨ ਚੱਲ ਰਹੀ ਸੀ, ਜਿਹੜੇ ਦੋ ਵਾਰ ਚੱਲ ਰਹੀਆਂ ਸੀ, ਉਹਦੇ ਵੀ ਹੁਣ ਬੱਦਲ ਜਿਹੜੇ ਲਗਭਗ ਛਿੰਡਦੇ ਨਜ਼ਰ ਆ ਰਹੇ ਆ, ਕਿਉਂਕਿ ਜਿਹੜੀ ਡੋਨਾਲਡ ਟਰੰਪ ਨੇ ਉਹਨਾਂ ਜਿਹੜੀ ਨੀਤੀ ਸੀਗੀ ਉਹਨਾਂ ਪਹਿਲਾਂ ਹੀ ਅਨਾਉਂਸ ਕਰ ਦਿੱਤੀ ਸੀ ਕਿ ਉਹ ਜੰਗਾਂ ਬੰਦ ਕਰਨਗੇ। ਉਸ ਤੋਂ ਬਾਅਦ ਹੁਣ ਜਿਹੜੀ ਗੱਲਬਾਤ ਆ ਰਸ਼ੀਆ ਦੇ ਨਾਲ ਵੀ ਸ਼ੁਰੂਆਤ ਹੋ ਗਈ ਆ ਯੂਰਪ ਵੱਲੋਂ। ਜਿਹੜੇ ਜਰਮਨ ਦੇ ਚਾਂਸਲਰ ਹੈਗੇ ਆ, ਕਿਹਾ ਜਾਂਦਾ ਕਿ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਆ ਤੇ ਜਿਹੜੇ ਜਿਹੜੇ ਰਸ਼ੀਆ ਦੇ ਪ੍ਰੈਜ਼ੀਡੈਂਟ ਹੈਗੇ ਉਹਨਾਂ ਦੇ ਨਾਲ। ਤੇ ਹੁਣ ਗੱਲਬਾਤ ਕੋਈ ਸ਼ੁਰੂ ਹੋਈ ਆ ਆਪਸੀ ਕੰਸੈਂਟ ਦੀ, ਲੇਕਿਨ ਇਹਦੇ ਨਾਲ ਨਾਲ ਅੱਜ ਜਿਹੜੀਆਂ ਖਬਰਾਂ ਆਈਆਂ ਸਵੇਰੇ ਤੜਕੇ ਕਿ ਰਸ਼ੀਆ ਨੇ ਦੁਬਾਰਾ ਹਮਲੇ ਕੀਤੇ ਆ ਯੂਕਰੇਨ ਦੇ ਉੱਪਰ। ਇਹ ਗੱਲਬਾਤ ਕਿੱਦਾਂ ਤੈਅ ਹੁੰਦੀ ਹੈ ਕਿ ਵਾਕਿਆ ਜਿਹੜੇ ਡੋਨਾਲਡ ਟਰੰਪ ਹੈ ਉਹ ਵਾਪਸ ਮੁੜ ਪਾਉਣਗੇ ਜੰਗਾਂ ਨੂੰ ਲੈ ਕੇ, ਤੇ ਇਹ ਗੱਲ ਅਜੇ ਦੇਖਣ ਵਾਲੀ ਹੈ ਜੀ ਤਨਵੀਰ।
ਬਿਲਕੁਲ ਜੀ।